ਪਹਿਲਾ, ਪੰਜਾਬ ਦਾ 60,000 ਕਰੋੜ ਰੁਪਈਆ ਕਦੋਂ ਤੁਸੀਂ ਕੇਂਦਰ ਤੋਂ ਦਵਾ ਰਹੇ ਹੋ? ਦੂਜਾ, ਜਿਹੜਾ 20,000 ਕਰੋੜ ਰੁਪਏ ਦੇ ਸਪੈਸ਼ਲ ਪੈਕੇਜ ਦੀ ਮੰਗ ਕੀਤੀ ਜਾ ਰਹੀ ਹੈ, ਉਹ ਕਦੋਂ ਦਵਾ ਰਹੇ ਹੋ ਜੀ?
ਦੇਖੋ, ਇਹ ਤੁਸੀਂ ਆਹ ਗੱਲ ਕਰੋ ਨਾ ਤੇ ਤੁਹਾਡੇ ਤੋਂ ਨਹੀਂ ਗੱਲ ਚੰਗੀ ਲੱਗਦੀ।
ਨਹੀਂ, ਮੈਂ ਤਾਂ ਦੇਖੋ, ਮੈਂ ਤਾਂ ਸੀਐਮ ਸਾਹਿਬ ਦੀ ਗੱਲ ਦੁਹਰਾ ਰਿਹਾ ਨਾ, ਸੀਐਮ ਸਾਹਿਬ ਦੀ ਗੱਲ ਦੁਹਰਾ ਰਿਹਾ।
60,000 ਕਰੋੜ ਰੁਪਏ ਤੁਸੀਂ ਪੁੱਛ ਲੈਣਾ ਸੀ ਨਾ ਵੀ 60,000 ਕਰੋੜ ਤੋਂ ਨਹੀਂ ਨਹੀਂ, ਤੁਸੀਂ ਪੁੱਛ।
ਇੱਕ ਮਿੰਟ, ਮੈਂ ਦੁਬਾਰਾ ਕਲੀਅਰ ਕਰ ਦਵਾਂ। ਸੀਐਮ ਸਾਹਿਬ ਦਾ ਇਹ ਦਾਅਵਾ ਕਿ 60,000 ਕਰੋੜ ਰੁਪਈਆ ਸਾਡਾ, ਯਾਨੀ ਕਿ ਸਟੇਟ ਦਾ, ਸੈਂਟਰ ਗਵਰਨਮੈਂਟ ਨੇ ਦੱਬਿਆ ਪਿਆ। ਜੇ ਉਹ 60,000 ਕਰੋੜ ਰਿਲੀਜ਼ ਕਰਾ ਦੇ ਤਾਂ ਮੈਂ 50,000 ਰੁਪਏ ਪ੍ਰਤੀ ਏਕੜ ਹਰ ਕਿਸਾਨ ਨੂੰ ਦਿਆਂਗਾ। ਇਹਦੇ ਚ ਗਲਤ ਕੀ ਕਹਤਾ ਜੀ?
ਤੁਹਾਡਾ ਨਾ ਚੈਨਲ ਬਹੁਤ ਵੱਡਾ ਹੈਗਾ, ਸਾਰੀ ਦੁਨੀਆ ਵੇਖਦੀ ਹੈ, ਨੰਬਰ 1 ਚੈਨਲ ਹੈ।
ਹੂੰ
ਤੁਹਾਡੇ ਚੈਨਲ ਤੋਂ ਮੈਂ ਅੱਜ ਆ ਵਨਸ ਫॉर ਆਲ ਕਲੀਅਰ ਕਰਨਾ ਚਾਹੁੰਦਾ ਕਿ ਆ ਜਿਹੜਾ ਆ ਕਹਿ ਰਹੇ ਨੇ 60,000 ਕਰੋੜ ਰੁਪਇਆ ਸਾਡਾ ਜਿਹੜਾ GST ਦਾ ਫਸਿਆ ਪਿਆ ਹੈ ਜੀ, ਆ ਕੋਰਾ ਤੇ ਨੰਗਾ ਝੂਠ ਹੈ ਜਿਹੜਾ ਆ ਬਾਰ-ਬਾਰ ਬੋਲ ਰਹੇ ਨੇ।
ਹਾਂ ਹੂੰ ਹੂੰ
ਹੁਣ ਸਾਨੂੰ ਉਮੀਦ ਹੈਗੀ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਖੁੱਲੇ ਦਿਲ ਦੇ ਨਾਲ ਪੰਜਾਬ ਵਾਸਤੇ ਇੱਕ ਰਿਲੀਫ ਪੈਕੇਜ ਜ਼ਰੂਰ ਦੇਣਗੇ।
ਹੂੰ
ਅਸੀਂ ਉਹਨਾਂ ਨੂੰ ਕਿਹਾ ਕਿ ਜਿਹੜਾ ਵੀ ਤੁਸੀਂ ਮੁਆਵਜ਼ਾ ਦਿਓ ਉਹ DBT ਕਰਿਓ, ਡਾਇਰੈਕਟ ਬੈਨੀਫਿਟ ਟ੍ਰਾਂਸਫਰ ਕਰਿਓ, ਕਿ ਇਹ ਪੰਜਾਬ ਸਰਕਾਰ ਦੇ ਥਰੂ ਨਾ ਦਿਓ।
ਹੂੰ
ਆ ਨਹੀਂ ਸਾਨੂੰ ਪਤਾ ਵੀ ਕਿੱਧਰ ਜਾਣਾ ਤੇ ਕਿੱਧਰ ਨਹੀਂ ਜਾਣਾ, ਕਿਤੇ ਐਡਵਰਟਾਈਜ਼ਮੈਂਟਾਂ ਦੇ ਵਿੱਚ ਨਹੀਂ ਲੱਗ ਜਾਣਾ।
ਸ਼ਬਦਾਂ 'ਚ, ਕੁਝ ਸ਼ਬਦਾਂ 'ਚ ਕਲੀਅਰ ਕਰੋ, ਕੋਈ 60,000 ਕਰੋੜ ਰੁਪਈਆ ਕੇਂਦਰ ਦੀ ਸਰਕਾਰ ਵੱਲ ਪੰਜਾਬ ਦਾ ਬਕਾਇਆ ਨਹੀਂ ਖੜਿਆ?
ਮੈਂ ਵੀ ਮੈਂ ਬਿਲਕੁਲ ਰਿਕਾਰਡ ਕਰ ਲਓ ਮੇਰੀ ਗੱਲ, I am subject to any challenge by anyone.
ਹੂੰ।
ਇੱਕ ਅਜੇ ਤੱਕ ਕੋਈ ਇਹਨਾਂ ਦਾ ਇਦਾਂ ਦਾ ਪੈਸਾ ਨਹੀਂ ਖੜਾ।